ਜਾਂ ਯੁੱਧ ਨਸ਼ਿਆਂ ਵਿਰੁੱਧ, ਇਹੋ ਜਿਹੀ ਉਹ ਆਪਾਂ science circle, math circle, English circle ਵੀ ਚੱਲ ਰਹੇ ਹੈਗੇ ਆ। ਉਹਨਾਂ ਵਿੱਚੋਂ ਹੀ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅੱਜ ਇੱਕ ਮੇਨ ਹੌਟ ਟੌਪਿਕ ਹੈਗਾ ਇਹ ਸਕੂਲਾਂ ਦਾ, ਤਾਂ ਉਸ ਦੇ ਨਾਲ ਰਿਲੇਟਡ ਹੀ ਹੈ ਕੁਛ ਅੱਜ ਦੀ ਵੀ ਐਕਟੀਵਿਟੀ। ਆਪਣੇ ਸਕੂਲ ਵਿੱਚ ਇੱਕ ਨੁੱਕੜ ਨਾਟਕ ਦੀ ਟੀਮ ਆਈ ਹੋਈ ਆ, Inder Manuke, ਤੁਸੀਂ ਸਾਰੇ ਜਾਣਦੇ ਹੀ ਇਹਨਾਂ ਨੂੰ, ਤੇ
ਰਵੀਨ ਕੁਮਾਰ।
ਰਵੀਨ ਕੁਮਾਰ, ਇਹ ਆਪਣਾ ਨੁੱਕੜ ਨਾਟਕ ਪੇਸ਼ ਕਰਨਗੇ ਤੇ ਤੁਸੀਂ ਸ਼ਾਂਤੀਪੂਰਵਕ ਬੈਠੇ ਰਹਿਣਾ ਹੈਗਾ ਤੇ ਇੰਜੋਏ ਕਰਨਾ ਨਾਟਕ ਨੂੰ। ਤੇ ਇਹਨਾਂ ਦੀ ਟੀਮ ਦਾ ਇੱਥੇ ਸਕੂਲ ਵਿੱਚ ਪਹੁੰਚਣ ਤੇ ਆਪਾਂ ਨਿੱਘਾ ਸਵਾਗਤ ਕਰਦੇ ਹਾਂ। ਧੰਨਵਾਦ।
ਮੇਰਾ ਨਾਮ ਹੈ ਰਵੀਨ ਕੁਮਾਰ ਤੇ ਮੇਰੇ ਸਾਥੀ ਦਾ ਨਾਮ ਹੈ ਇੰਦਰ। ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਨਾਟਕ ਲੈ ਕੇ ਆਏ ਹਾਂ, ਨੁੱਕੜ ਨਾਟਕ, ਜਿਸ ਦਾ ਨਾਮ ਹੈ ਸੁਲਗਦੀ ਧਰਤੀ। ਕੀ ਇਹ ਨਾਮ ਆ? ਸੁਲਗਦੀ ਧਰਤੀ। ਇਹ ਨਾਟਕ ਦਾ ਵਿਸ਼ਾ ਜਿਹੜਾ ਹੋਊਗਾ ਉਹ ਨਸ਼ਿਆਂ ਤੇ ਹੈ। ਪਹਿਲਾਂ ਕਦੇ ਨਾਟਕ ਦੇਖਿਆ? ਹਾਂਜੀ। ਕੀ ਹੁੰਦਾ ਨਾਟਕ 'ਚ? ਨਸ਼ਿਆਂ ਬਾਰੇ ਕਿਹਾ ਜਾਂਦਾ ਹੈ। ਸਿੱਖਦੇ ਹੋ ਫਿਰ ਨਾਟਕ ਤੋਂ ਕੀ ਸਿੱਖਦੇ ਹੋ ਤੁਸੀਂ?
Very good.
ਠੀਕ ਹੈ, ਚਲੋ ਅੱਜ ਵੀ ਅਸੀਂ ਇੱਕ ਨਾਟਕ ਕਰਾਂਗੇ ਤੁਹਾਡੇ ਸਾਹਮਣੇ, ਉਹਦੇ 'ਚ ਕਈ ਸਾਰੇ ਕਿਰਦਾਰ ਹੋਣਗੇ। ਤੁਸੀਂ ਨਾਟਕ ਨੂੰ ਧਿਆਨ ਨਾਲ ਦੇਖਣਾ ਹੈ ਤੇ ਅਸੀਂ ਬਾਅਦ 'ਚ, ਨਾਟਕ ਦੇ ਬਾਅਦ 'ਚ ਤੁਹਾਡੇ ਤੋਂ ਇੱਕ ਸਵਾਲ ਪੁੱਛਾਂਗੇ ਕਿ ਤੁਸੀਂ ਨਾਟਕ 'ਚ ਕੀ ਦੇਖਿਆ, ਕੀ ਸਿੱਖਿਆ, ਨਾਟਕ 'ਚ ਕਿਹੜੇ ਕਿਹੜੇ ਕਿਰਦਾਰ ਸੀਗੇ, ਕਿਹੜੇ ਕਿਹੜੇ ਕਿਰਦਾਰ ਨੇ ਕਿਹੋ ਕਿਹੋ ਜਿਹਾ ਐਕਟ ਕੀਤਾ, ਹਨਾ? ਠੀਕ ਹੈ, ਤਿਆਰ ਹੋ ਸਾਰੇ ਜਣੇ? ਹਾਂਜੀ। ਕਰੀਏ ਨਾਟਕ ਸ਼ੁਰੂ? ਹਾਂਜੀ। ਚਲੋ ਜੀ।
ਦੀਆਂ ਗੱਲਾਂ ਇਸ ਸਕੂਲ ਵਿੱਚ ਬੁਲਾਈਆਂ, ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਸਨ, ਬਹੁਤ ਵਧੀਆ ਲੱਗਾ। ਤਾਂ ਇਹੋ ਜਿਹੇ ਵਿਅਕਤੀਆਂ ਤੋਂ ਤੁਹਾਨੂੰ ਸੇਧ ਲੈਣੀ ਚਾਹੀਦੀ ਹੈਗੀ ਆ। ਇਹਨਾਂ ਨੇ ਸਿਰਫ ਨਾਟਕ ਰਾਹੀਂ ਸਿਰਫ ਆਪਣੀ ਕਲਾ ਦਾ ਪ੍ਰਦਰਸ਼ਨ ਹੀ ਨਹੀਂ ਕੀਤਾ, ਇਹਨਾਂ ਨੇ ਤੁਹਾਨੂੰ ਸੇਧ ਵੀ ਦਿੱਤੀ ਨਸ਼ਿਆਂ ਤੋਂ ਦੂਰ ਰਹਿਣ ਦੀ, ਤੇ ਤੁਹਾਨੂੰ ਇਸ ਤੋਂ ਬਿਨਾਂ ਵੀ ਕੁਝ ਗੱਲਾਂ ਚੰਗੀਆਂ ਦੱਸੀਆਂ ਵੀ ਤੁਸੀਂ ਕੀ ਬਣਨਾ ਹੈ, ਕੀ ਕਰਨਾ ਹੈ ਲਾਈਫ ਦੇ ਵਿੱਚ, ਉਸ ਪ੍ਰਤੀ ਵੀ ਤੁਹਾਨੂੰ ਪ੍ਰੇਰਣਾ ਦਿੱਤੀ। ਤੇ ਇਹਦੇ ਲਈ ਵੀ ਤੁਹਾਡਾ ਇੱਕ ਵਾਰ ਫਿਰ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਸਾਰਿਆਂ ਦਾ ਬੱਚਿਆਂ ਦਾ ਵੀ ਧੰਨਵਾਦ। ਬਹੁਤ ਵਧੀਆ ਸਰੋਤੇ ਬਣ ਕੇ ਤੁਸੀਂ ਸੁਣ ਰਹੇ ਸੀ, ਬਹੁਤ ਇੰਟਰਸਟ ਨਾਲ ਸੁਣ ਰਹੇ ਸੀ। ਠੀਕ ਹੈ ਜੀ, ਧੰਨਵਾਦ।
ਦੱਸਿਆ ਗਿਆ, ਇਕੱਲੀ ਉਹਨਾਂ ਦੀ ਜ਼ਿੰਦਗੀ ਨਹੀਂ ਬਰਬਾਦ ਹੋਈ ਜਿਹੜੇ ਨਸ਼ੇ ਕਰਦੇ ਸੀ, ਬਲਕਿ ਜਿਹੜੇ ਉਹਨਾਂ ਦਾ ਪਰਿਵਾਰ ਸੀ, ਉਹਨਾਂ ਦਾ ਮਾਂ ਪਿਓ ਸੀ, ਉਹਨਾਂ ਦੀ ਜ਼ਿੰਦਗੀ ਵੀ ਨਾਲ ਬਰਬਾਦ ਹੋਈ ਹੈ, ਕਿਉਂਕਿ ਪੇਰੈਂਟਸ ਦੇ ਬਹੁਤ ਅਰਮਾਨ ਹੁੰਦੇ ਆ ਆਪਦੇ ਬੱਚਿਆਂ ਤੇ। ਤੇ ਸਿਰਫ ਇੱਥੋਂ ਤੱਕ ਇਹ ਹੀ ਨਾ ਰੱਖਿਆ ਕਰੋ ਵੀ ਨਾਟਕ ਦੇਖ ਲਿਆ ਜਾਂ ਤੁਹਾਨੂੰ ਇੱਥੇ ਕੋਈ ਸਿੱਖਿਆ ਦਿੱਤੀ ਜਾਂਦੀ ਹੈ, ਬਸ ਤਾੜੀਆਂ ਮਾਰੀਆਂ ਤੇ ਇੱਥੇ ਹੀ ਛੱਡ ਗਏ। ਇਹਨੂੰ ਪੱਲੇ ਬੰਨਿਓ, ਠੀਕ ਹੈ। ਕਈ ਵਾਰੀ ਕਹਿੰਦੇ ਤਿਲਕਣਬਾਜ਼ੀ ਤੋਂ ਨਾ ਬੰਦੇ ਨੂੰ ਕੋਈ ਗੱਲ ਦਿਮਾਗ 'ਚ ਆ ਜਾਂਦੀ ਵੀ ਇਸ ਟਾਈਮ ਮੈਨੂੰ ਕਿਸੇ ਨੇ ਇਹ ਚੀਜ਼ ਦੱਸੀ ਸੀ, ਤਾਂ ਤੁਹਾਡੀ ਜਿਹੜੀ ਡੁੱਬਦੀ ਬੇੜੀ ਹੈ ਨਾ, ਉਹ ਪਾਰ ਹੋ ਸਕਦੀ।
ਤਾਂ ਇੱਥੇ ਜੋ ਵੀ ਤੁਹਾਨੂੰ ਦੱਸਿਆ ਜਾਂਦਾ, ਹੁਣ ਆਪਾਂ ਅੱਧਾ ਘੰਟਾ ਇੱਥੇ ਖੜੇ ਆਂ, ਇਸ ਚੀਜ਼ ਦਾ ਕੋਈ ਮੰਤਵ ਸੀ, ਤਾਂ ਇਸ ਸਮੇਂ ਇਸ ਗੱਲਾਂ ਨੂੰ ਆਪਦੇ ਤੇ ਲਾਗੂ ਰੱਖਣਾ ਹੈ, ਲਾਗੂ ਕਰਨਾ ਹੈ, ਤਾਂ ਇਹਨਾਂ ਨੂੰ ਯਾਦ ਰੱਖਣਾ ਹੈ। ਇਹ ਨਹੀਂ ਹੈਗਾ ਇਧਰੋਂ ਪਾਈ ਤੇ ਉਧਰੋਂ ਕੱਢਤੀ। ਆਪਾਂ ਇੱਥੇ 10-15 ਜਾਣੇ ਅਸੀਂ ਵੀ ਖੜੇ ਸੀ, ਤੁਸੀਂ ਵੀ ਬੈਠੇ ਸੀ, ਘੰਟਾ ਲਾਇਆ ਵੀ ਹੈ, ਤਾਂ ਇਹਨਾਂ ਨੂੰ ਜ਼ਰੂਰ ਪੱਲੇ ਬੰਨਿਓ। ਇਹ ਕਰਨ ਦਾ ਕੀ ਮੰਤਵ ਸੀ ਵੀ ਜਿਹੜੀਆਂ ਜ਼ਿੰਦਗੀਆਂ, ਜਿਹੜਾ ਪੰਜਾਬ, ਮੈਂ ਉਹਦੇ ਵੀ ਦੱਸਿਆ ਸੀ, ਜਿਹੜਾ ਸਾਡੀ ਪੰਜ ਦਰਿਆਵਾਂ ਦੀ ਧਰਤੀ ਸੀ, ਪੰਜਾਬ ਸੀ, ਉਹ ਅੱਜ ਨਸ਼ਿਆਂ ਦੇ ਵਹਿਣ 'ਚ ਵਹਿ ਗਿਆ। ਤੇ ਜਦੋਂ ਹੁਣ ਜਿਵੇਂ ਇੱਥੇ ਇੱਕ ਬੇਟੇ ਨੇ, ਬੱਚੇ ਨੇ ਦੱਸਿਆ ਸੀ ਵੀ ਨਸ਼ਿਆਂ ਦਾ ਪੰਜਾਬ।